ਗੱਲ ਮੈਂ ਵੇਖਦਾ ਹੁੰਦਾ ਵੀ ਸਿੱਖਾਂ ਦੇ ਮਨਾਂ ਦੇ ਵਿੱਚੋਂ ਸਿੱਖੀ ਮਰ ਗਈ,
ਇਹ ਗੱਲ ਮੈਂ ਵੇਖਦਾ ਹੁੰਦਾ ਵੀ ਸਿੱਖਾਂ ਦੇ ਮਨਾਂ ਦੇ ਵਿੱਚੋਂ ਸਿੱਖੀ ਮਰ ਗਈ,
ਸਿੱਖੀ ਮਰ ਗਈ ਹੈ।
ਸਿੱਖੀ ਮਰ ਗਈ ਹੈ।
ਸਿੱਖਾਂ ਦੇ ਵਿੱਚੋਂ ਸਿੱਖੀ ਜਿਹੜੀ ਮਰ ਚੁੱਕੀ ਹੈ,
ਸਿੱਖਾਂ ਦੇ ਵਿੱਚੋਂ ਸਿੱਖੀ ਜਿਹੜੀ ਮਰ ਚੁੱਕੀ ਹੈ,
ਇਸੇ ਕਰਕੇ ਅਸੀਂ ਮਰੇ ਹੋਇਆਂ ਦੀ ਪੂਜਾ ਕਰਦੇ ਹਾਂ।
ਇਸੇ ਕਰਕੇ ਅਸੀਂ ਮਰੇ ਹੋਇਆਂ ਦੀ ਪੂਜਾ ਕਰਦੇ ਹਾਂ।
ਅਸੀਂ ਉਸ ਵਾਹਿਗੁਰੂ ਦੀ ਪੂਜਾ ਨਹੀਂ ਕਰਦੇ, ਉਸ ਅਕਾਲ ਦੀ ਪੂਜਾ ਨਹੀਂ ਕਰਦੇ ਜਿਹੜਾ ਮੌਤ ਤੋਂ ਰਹਿਤ ਹੈ।
ਉਸ ਵਾਹਿਗੁਰੂ ਦੀ ਪੂਜਾ ਨਹੀਂ ਕਰਦੇ, ਅਕਾਲ ਦੀ ਪੂਜਾ ਨਹੀਂ ਕਰਦੇ ਜਿਹੜਾ ਮੌਤ ਤੋਂ ਰਹਿਤ।
ਅਸੀਂ ਮੁਰਦਿਆਂ ਦੀ ਪੂਜਾ ਵੱਲ ਦੌੜ ਪਏ,
ਅਸੀਂ ਮੁਰਦਿਆਂ ਦੀ ਪੂਜਾ ਵੱਲ ਦੌੜ ਪਏ,
ਅਸੀਂ ਮੜੀਆਂ ਮਸਾਣੀਆਂ ਦੇ ਨਾਲ ਜੁੜ ਗਏ।
ਅਸੀਂ ਮੜੀਆਂ ਮਸਾਣੀਆਂ ਦੇ ਨਾਲ ਜੁੜ ਗਏ।
ਜਿਹੜੇ ਪਾਸਿਓਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਮੋੜਿਆ,
ਜਿਹੜੇ ਪਾਸਿਓਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਮੋੜਿਆ,
ਜਿਹੜੇ ਰਸਤੇ ਤੋਂ ਸਾਨੂੰ ਮੋੜ ਕੇ
ਜਿਹੜੇ ਰਸਤੇ ਤੋਂ ਸਾਨੂੰ ਮੋੜ ਕੇ
ਪਰਮੇਸ਼ਰ ਨਿਰੰਕਾਰ ਵਾਲੇ ਪਾਸੇ ਨੂੰ ਜੋੜਿਆ, ਉਸ ਪਾਸੇ ਅਸੀਂ ਟੁੱਟ ਕੇ ਫਿਰ ਉਸ ਪਾਸੇ ਲੱਗ ਕੇ ਜੁੜ ਗਏ ਹਾਂ।
ਪਰਮੇਸ਼ਰ ਨਿਰੰਕਾਰ ਵਾਲੇ ਪਾਸੇ ਨੂੰ ਜੋੜਿਆ, ਉਸ ਪਾਸੇ ਟੁੱਟ ਕੇ ਫਿਰ ਉਸ ਪਾਸੇ ਲੱਗ ਕੇ ਜੁੜ ਗਏ।
ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਵਿਰਥਾ ਹੋਵੇ ਸੇਵ।
ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਵਿਰਥਾ ਹੋਵੇ ਸੇਵ।
ਕੀ ਸਿੱਖ ਪੱਥਰਾਂ ਦੀ ਪੂਜਾ ਨਹੀਂ ਕਰਦਾ?
ਕੀ ਸਿੱਖ ਪੱਥਰਾਂ ਦੀ ਪੂਜਾ ਨਹੀਂ ਕਰਦਾ?
ਕਰਦਾ ਹੈ।
ਕਰਦਾ।
ਸਿੱਖ ਕਰਮ ਕਾਂਡ ਨਹੀਂ ਕਰਦਾ?
ਸਿੱਖ ਕਰਮ ਕਾਂਡ ਨਹੀਂ ਕਰਦਾ?
ਸਭ ਕੁਝ ਕਰਦਾ ਹੈ।
ਸਭ ਕੁਝ ਕਰਦਾ।
ਕਿਉਂਕਿ ਸਾਡੇ ਮਨਾਂ ਦੇ ਵਿੱਚ ਸਿੱਖੀ ਜਿਹੜੀ ਮਰ ਚੁੱਕੀ ਹੈ, ਸਿੱਖੀ ਜੀਵਤ ਨਹੀਂ ਸਾਡੇ ਅੰਦਰ, ਮਤਲਬ ਗੁਰੂ ਦੀ ਸਿੱਖਿਆ ਸਾਡੇ ਅੰਦਰੋਂ ਨਿਕਲ ਚੁੱਕੀ ਹੈ।
ਕਿਉਂਕਿ ਸਾਡੇ ਮਨਾਂ ਦੇ ਵਿੱਚ ਸਿੱਖੀ ਜਿਹੜੀ ਮਰ ਚੁੱਕੀ, ਸਿੱਖੀ ਜੀਵਤ ਨਹੀਂ ਸਾਡੇ ਅੰਦਰ, ਮਤਲਬ ਗੁਰੂ ਦੀ ਸਿੱਖਿਆ ਸਾਡੇ ਅੰਦਰੋਂ ਨਿਕਲ ਚੁੱਕੀ ਹੈ।
ਅਸੀਂ ਗੁਰਬਾਣੀ ਦੇ ਗਿਆਨ ਨੂੰ, ਗੁਰਬਾਣੀ ਦੇ ਉਪਦੇਸ਼ ਨੂੰ ਵਿਸਾਰ ਦਿੱਤਾ ਹੈ।
ਅਸੀਂ ਗੁਰਬਾਣੀ ਦੇ ਗਿਆਨ ਨੂੰ, ਗੁਰਬਾਣੀ ਦੇ ਉਪਦੇਸ਼ ਨੂੰ ਵਿਸਾਰ ਦਿੱਤਾ।
ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੂੰ ਭੁੱਲ ਗਏ ਹਾਂ।
ਅਸੀਂ ਗੁਰੂ ਗੋਬਿੰਦ ਸਿੰਘ ਦੇ ਬਚਨ ਨੂੰ ਭੁੱਲ ਗਏ ਹਾਂ।
ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ।
ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ।
ਜਬ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ।
ਜਬ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ।
ਮੈਂ ਤਾਂ ਵਾਰ-ਵਾਰ ਬੇਨਤੀ ਕਰਦਾ ਵੀ ਸਿੱਖਾਂ ਦੇ ਮਨਾਂ ਦੇ ਵਿੱਚੋਂ ਸਿੱਖੀ ਖਤਮ ਹੋ ਗਈ, ਮਰ ਚੁੱਕੀ ਹੈ।
ਤਾਂ ਵਾਰ-ਵਾਰ ਬੇਨਤੀ ਕਰਦਾ ਦੇ ਮਨਾਂ ਦੇ ਵਿੱਚ ਸਿੱਖੀ ਖਤਮ ਹੋ ਗਈ, ਮਰ ਚੁੱਕੀ।
ਇਸੇ ਕਰਕੇ ਮਰਿਆਂ ਦੀ ਪੂਜਾ ਕਰਦੇ ਹਾਂ।
ਇਸੇ ਕਰਕੇ ਮਰਿਆਂ ਦੀ ਪੂਜਾ ਕਰਦੇ ਹਾਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਕੋ ਮਿਰਤਾਨ ਕੋ ਪੂਜਨ ਧਾਇਓ,
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਕੋ ਮੇਰੇ ਤਾਨ ਕੋ ਪੂਜਨ ਧਾਇਓ,
ਕੂਰ ਕਿਰਿਆ ਉਰਜੋ ਸਭ ਹੀ ਜੱਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਕੂਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਭੇਦ ਨ ਪਾਇਓ।
ਕਿਤੇ ਆਪਣੇ ਵੱਲ ਝਾਤੀ ਮਾਰ ਕੇ ਵੇਖੋ ਕਿ ਸਾਡੇ ਅੰਦਰ ਵਾਕਈ ਸਿੱਖੀ ਖਤਮ ਹੋ ਗਈ, ਗੁਰੂ ਦੀ ਸਿੱਖਿਆ ਖਤਮ ਹੋ ਗਈ ਸਾਡੇ ਅੰਦਰ।
ਕਿਤੇ ਆਪਣੇ ਵੱਲ ਝਾਤੀ ਮਾਰ ਕੇ ਵੇਖੋ ਕਿ ਸਾਡੇ ਅੰਦਰ ਵਾਕਈ ਸਿੱਖੀ ਖਤਮ ਹੋ ਗਈ, ਗੁਰੂ ਦੀ ਸਿੱਖਿਆ ਖਤਮ ਹੋ ਗਈ ਸਾਡੇ ਅੰਦਰ।
ਕੀ ਅਸੀਂ ਗੁਰੂ ਦੇ ਉਪਦੇਸ਼ ਦੇ ਨਾਲੋਂ ਵਾਕਈ ਦੂਰ ਹੋ ਗਏ?
ਕੀ ਅਸੀਂ ਗੁਰੂ ਦੇ ਉਪਦੇਸ਼ ਦੇ ਨਾਲੋਂ ਵਾਕਈ ਦੂਰ ਹੋ ਗਏ?
ਜੇ ਅਸੀਂ ਇਹ ਸਭ ਕੁਝ ਕਰਦੇ ਪਏ ਹਾਂ ਤਾਂ ਸਮਝ ਲੈਣਾ ਸਾਡੇ ਅੰਦਰ ਸਿੱਖੀ ਖਤਮ ਹੈ।
ਜੇ ਅਸੀਂ ਇਹ ਸਭ ਕੁਝ ਕਰਦੇ ਪਏ ਹਾਂ ਤਾਂ ਸਮਝ ਲੈਣਾ ਸਾਡੇ ਅੰਦਰ ਸਿੱਖੀ ਖਤਮ ਹੈ।
ਕਿਉਂਕਿ ਗੁਰਬਾਣੀ ਨਹੀਂ ਇਜਾਜ਼ਤ ਦਿੰਦੀ, ਗੁਰਬਾਣੀ ਨਹੀਂ ਕਹਿੰਦੀ ਵੀ ਤੂੰ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਦੇ ਅੱਗੇ ਹੋਰ ਸਿਰ ਝੁਕਾ ਨਹੀਂ।
ਗੁਰਬਾਣੀ ਨਹੀਂ ਇਜਾਜ਼ਤ ਦਿੰਦੀ, ਗੁਰਬਾਣੀ ਨਹੀਂ ਕਹਿੰਦੀ ਵੀ ਤੂੰ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਦੇ ਅੱਗੇ ਹੋਰ ਸਿਰ ਝੁਕਾ ਨਹੀਂ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਹਿੰਦੇ ਨੇ ਇੱਕ ਦਾ ਹੋ ਜਾ, ਇੱਕ ਨੂੰ ਸਿਰ ਸੌਂਪ ਦੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਇੱਕ ਦਾ ਹੋ ਜਾ, ਇੱਕ ਨੂੰ ਸਿਰ ਸੌਂਪ ਦੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ।
ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ।
ਅਸੀਂ ਪਤਾ ਨਹੀਂ ਮਨ ਕਿੱਥੇ ਕਿੱਥੇ ਲਾਇਆ ਹੋਇਆ।
ਅਸੀਂ ਪਤਾ ਨਹੀਂ ਮਨ ਕਿੱਥੇ ਕਿੱਥੇ ਲਾਇਆ ਹੋਇਆ।
ਅਸੀਂ ਗੁਰਬਾਣੀ ਦੇ ਉਪਦੇਸ਼ ਨੂੰ ਤਿਆਗ ਦਿੱਤਾ ਹੈ, ਗੁਰੂ ਦੇ ਗਿਆਨ ਵੱਲ ਅਸੀਂ ਪਿੱਠ ਕਰ ਲਈ ਹੈ।
ਗੁਰਬਾਣੀ ਦੇ ਉਪਦੇਸ਼ ਨੂੰ ਤਿਆਗ ਦਿੱਤਾ ਹੈ, ਗੁਰੂ ਦੇ ਗਿਆਨ ਵੱਲ ਅਸੀਂ ਪਿੱਠ ਕਰ ਲਈ।
ਗੁਰੂ ਦੇ ਗਿਆਨ ਨੂੰ, ਗੁਰੂ ਦੀ ਮਰਜ਼ਾਦਾ ਨੂੰ ਅਸੀਂ
ਗੁਰੂ ਦੇ ਗਿਆਨ ਨੂੰ, ਗੁਰੂ ਦੀ ਮਰਜ਼ਾਦਾ ਨੂੰ ਅਸੀਂ
ਕਿੱਲੇ ਟੰਗ ਦਿੱਤਾ ਹੈ।
ਕਿੱਲੇ ਟੰਗ ਦਿੱਤਾ ਹੈ।
ਅਸੀਂ ਸਰੀਰਾਂ ਦੇ ਸਿੱਖ ਤੇ ਰਹਿ ਗਏ, ਪਰ ਮਨ ਦੇ ਸਿੱਖ ਨਹੀਂ ਬਣੇ ਗੁਰਮੁਖੋ।
ਸਰੀਰਾਂ ਦੇ ਸਿੱਖ ਤੇ ਰਹਿ ਗਏ, ਪਰ ਮਨ ਦੇ ਸਿੱਖ ਨਹੀਂ ਬਣੇ ਗੁਰਮੁਖੋ।
ਸਿੱਖੀ ਕੱਲੀ ਕਕਾਰਾਂ ਦੀ ਨਹੀਂ ਹੈ, ਧਿਆਨ 'ਚ ਰੱਖਿਓ।
ਸਿੱਖੀ ਕਕਾਰਾਂ ਦੀ ਨਹੀਂ ਹੈ, ਧਿਆਨ ਚ ਰੱਖੋ।
ਸਿੱਖੀ ਕੱਲੀ ਕਕਾਰਾਂ ਦੀ ਨਹੀਂ ਹੈ, ਸਿੱਖੀ ਵਿਚਾਰਾਂ ਦੀ ਵੀ ਹੈ।
ਸਿੱਖੀ ਕੱਲੀ ਕਕਾਰਾਂ ਦੀ ਨਹੀਂ ਹੈ, ਸਿੱਖੀ ਵਿਚਾਰਾਂ ਦੀ ਵੀ ਹੈ।
ਤੁਹਾਡੇ ਵਿਚਾਰ ਕਿੱਦਾਂ ਦੇ ਨੇ, ਤੁਹਾਡਾ ਕਿਰਦਾਰ ਕਿਰਦਾਰ ਕਿੱਦਾਂ ਦਾ ਹੈ, ਤੁਹਾਡਾ ਜੀਵਨ ਕਿੱਦਾਂ ਦਾ ਹੈ, ਇਹ ਵੀ ਜ਼ਰੂਰੀ ਹੈ।
ਤੁਹਾਡੇ ਵਿਚਾਰ ਕਿੱਦਾਂ ਦੇ, ਤੁਹਾਡਾ ਕਿਰਦਾਰ ਕਿਰਦਾਰ ਕਿੱਦਾਂ ਦਾ ਹੈ, ਤੁਹਾਡਾ ਜੀਵਨ ਕਿੱਦਾਂ ਦਾ ਹੈ, ਇਹ ਵੀ ਜ਼ਰੂਰੀ ਹੈ।
ਇਕੱਲੇ ਕਕਾਰ ਪਹਿਨ ਲੈਣੇ, ਇਹਨੂੰ ਸਿੱਖੀ ਨਹੀਂ ਕਹਿੰਦੇ।
ਇਕੱਲੇ ਕਕਾਰ ਪਹਿਨ ਲੈਣੇ ਸਿੱਖੀ ਨਹੀਂ ਕਹਿੰਦੇ।
ਗੁਰੂ ਦੀ ਸਿੱਖਿਆ ਦੇ ਮੁਤਾਬਕ ਜੀਵਨ ਨੂੰ ਜੀਣਾ, ਗੁਰੂ ਦੇ ਦਰਸਾਏ ਮਾਰਗ 'ਤੇ ਚੱਲਣਾ, ਸਿੱਖਿਆ ਮੁਤਾਬਕ ਜੀਣਾ, ਉਹਨੂੰ ਸਿੱਖੀ ਕਹਿੰਦੇ ਨੇ।
ਗੁਰੂ ਦੀ ਸਿੱਖਿਆ ਦੇ ਮੁਤਾਬਕ ਜੀਵਨ ਨੂੰ ਜੀਣਾ, ਗੁਰੂ ਦੇ ਦਰਸਾਏ ਮਾਰਗ ਤੇ ਚੱਲਣਾ, ਸਿੱਖਿਆ ਮੁਤਾਬਕ ਜੀਣਾ, ਉਹਨੂੰ ਸਿੱਖੀ ਕਹਿੰਦੇ ਨੇ।
ਗੁਰਮੁਖੋ,
ਗੁਰਮੁਖੋ,
ਪੀਰ ਬੁੱਧੂ ਸ਼ਾਹ ਦੇ ਕਿਹੜੀ ਕਿਰਪਾਨ ਪਾਈ ਸੀ ਭਲਾ?
ਪੀਰ ਬੁੱਧੂ ਸ਼ਾਹ ਦੇ ਕਿਹੜੀ ਕਿਰਪਾਨ ਪਾਈ ਸੀ ਭਲਾ?
ਗਨੀ ਖਾਂ ਨਬੀ ਖਾਂ ਦੇ ਕਿਹੜੀ ਕਿਰਪਾਨ ਪਾਈ ਸੀ?
ਗਨੀ ਖਾਂ ਨਬੀ ਖਾਂ ਦੇ ਕਿਹੜੀ ਕਿਰਪਾਨ ਪਾਈ ਸੀ?
ਭੀਖਨ ਸ਼ਾਹ ਦੇ ਕਿਹੜੀ ਕਿਰਪਾਨ ਪਾਈ ਸੀ?
ਭੀਖਨ ਸ਼ਾਹ ਦੇ ਕਿਹੜੀ ਕਿਰਪਾਨ ਪਾਈ ਸੀ?
ਕਿਉਂ?
ਕਿਉਂ?
ਉਹਨਾਂ ਨੇ ਸਿੱਖੀ ਨੂੰ ਕਮਾਇਆ ਸੀ, ਭਾਵ ਗੁਰੂ ਦੀ ਸਿੱਖਿਆ, ਗੁਰੂ ਦੇ ਉਪਦੇਸ਼ ਨੂੰ ਕਮਾਇਆ ਸੀ ਉਹਨਾਂ ਨੇ।
ਉਹਨਾਂ ਨੇ ਸਿੱਖੀ ਨੂੰ ਕਮਾਇਆ, ਭਾਵ ਗੁਰੂ ਦੀ ਸਿੱਖਿਆ, ਗੁਰੂ ਦੇ ਉਪਦੇਸ਼ ਨੂੰ ਕਮਾਇਆ ਸੀ ਉਹਨਾਂ ਨੇ।
ਇਸੇ ਕਰਕੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ, ਕਲੰਗੀਆਂ ਵਾਲਿਆ, ਜੇ ਕੁਝ ਦੇਣ ਲੱਗਿਆ ਨਾ, ਕੁਝ ਮੇਰੇ ਤੇ ਬਖਸ਼ਿਸ਼ ਕਰਨ ਲੱਗਿਆ, ਫਿਰ ਮੇਰੀ ਝੋਲੀ ਦੇ ਵਿੱਚ ਉਹ ਦਾਤ ਪਾ ਦੇ ਜਿਹੜੀ ਤੈਨੂੰ ਜਿੰਦ ਜਾਨ ਨਾਲ ਨਾਲੋਂ ਪਿਆਰੀ ਹੈ,
ਇਸੇ ਕਰਕੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ, ਕਲਗੀਆਂ ਵਾਲਿਆ, ਜੇ ਦੇਣ ਲੱਗਿਆ ਨਾ, ਕੁਝ ਮੇਰੇ ਤੇ ਬਖਸ਼ਿਸ਼ ਕਰਨ ਲੱਗਿਆ, ਮੇਰੀ ਝੋਲੀ ਦੇ ਵਿੱਚ ਉਹ ਦਾਤ ਪਾ ਦੇ ਜਿਹੜੀ ਤੈਨੂੰ ਜਿੰਦ ਜਾਨ ਨਾਲ ਪਿਆਰੀ ਹੈ,
ਜਿਹਦੇ ਨਾਲ ਤੂੰ ਪਿਆਰ ਕਰਦਾ ਜ਼ਿਆਦਾ।
ਜਿਹਦੇ ਨਾਲ ਤੂੰ ਪਿਆਰ ਕਰਦਾ ਜ਼ਿਆਦਾ।
ਉਹ ਵਸਤੂ, ਉਹ ਦਾਤ ਮੈਨੂੰ ਦੇ, ਮੈਨੂੰ ਦੁਨਿਆਵੀ ਦਾਤਾਂ ਦੀ ਲੋੜ ਨਹੀਂ।
ਉਹ ਵਸਤੂ, ਉਹ ਦਾਤ ਮੈਨੂੰ ਦੇ, ਮੈਨੂੰ ਦੁਨਿਆਵੀ ਦਾਤਾਂ ਦੀ ਲੋੜ ਨਹੀਂ।
ਤੇ ਗੁਰਮੁਖ ਪਿਆਰਿਓ, ਇਸੇ ਕਰਕੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੰਘਾ, ਕਿਰਪਾਨ, ਮਾਫ ਕਰਨਾ, ਕੰਘਾ, ਦਸਤਾਰ, ਕੇਸ
ਤੇ ਗੁਰਮੁਖ ਇਸੇ ਕਰਕੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੰਘਾ, ਕਿਰਪਾਨ, ਮਾਫ ਕਰਨਾ, ਕੰਘਾ, ਦਸਤਾਰ, ਕੇਸ
ਪੀਰ ਬੁੱਧੂ ਸ਼ਾਹ ਦੀ ਝੋਲੀ ਦੇ ਵਿੱਚ ਪਾ ਦਿੱਤੇ।
ਪੀਰ ਬੁੱਧੂ ਸ਼ਾਹ ਦੀ ਝੋਲੀ ਦੇ ਵਿੱਚ ਪਾ ਦਿੱਤੇ।
ਕਹਿੰਦੇ ਲੈ ਪੀਰ ਬੁੱਧੂ ਸ਼ਾਹ, ਜਿੰਦ ਜਾਨ ਦੇ ਨਾਲੋਂ ਮੈਨੂੰ ਆ ਗੁਰੂ ਕੀ ਮੋਹਰ, ਕੇਸ ਪਿਆਰੇ ਨੇ।
ਲੈ ਪੀਰ ਬੁੱਧੂ ਸ਼ਾਹ, ਜਿੰਦ ਜਾਨ ਦੇ ਨਾਲੋਂ ਮੈਨੂੰ ਆ ਗੁਰੂ ਕੀ ਮੋਹਰ, ਕੇਸ ਪਿਆਰੇ।
ਉਹ ਮੁਸਲਮਾਨ ਹੋ ਕੇ ਗੁਰੂ ਦੀ ਸਿੱਖੀ ਨੂੰ ਪ੍ਰਾਪਤ ਕਰ ਗਏ, ਪਰ ਅਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋ ਕੇ ਗੁਰਮੁਖ ਪਿਆਰਿਓ ਗੁਰੂ ਦੀ ਸਿੱਖੀ ਤੋਂ ਦੂਰ ਹੋ ਗਏ,
ਉਹ ਮੁਸਲਮਾਨ ਹੋ ਕੇ ਗੁਰੂ ਦੀ ਸਿੱਖੀ ਨੂੰ ਪ੍ਰਾਪਤ ਕਰ ਗਏ, ਪਰ ਅਸੀਂ ਸਿੱਖਾਂ ਦੇ ਘਰਾਂ ਵਿੱਚ ਪੈਦਾ ਹੋ ਕੇ ਗੁਰਮੁਖ ਪਿਆਰੇ ਗੁਰੂ ਦੀ ਸਿੱਖੀ ਤੋਂ ਦੂਰ ਹੋ ਗਏ,
ਕਿਉਂਕਿ ਗੁਰੂ ਦੇ ਉਪਦੇਸ਼ ਨੂੰ ਕਮਾਉਣਾ, ਗੁਰੂ ਦੇ ਦਰਸਾਏ ਮਾਰਗ 'ਤੇ ਚੱਲਣਾ ਗੁਰਮੁਖ ਪਿਆਰਿਓ
ਕਿਉਂਕਿ ਗੁਰੂ ਦੇ ਉਪਦੇਸ਼ ਨੂੰ ਕਮਾਉਣਾ, ਗੁਰੂ ਦੇ ਦਰਸਾਏ ਮਾਰਗ ਤੇ ਚੱਲਣਾ ਗੁਰਮੁਖ ਪਿਆਰਿਓ
ਇਹ ਸਿੱਖੀ ਹੈ,
ਸਿੱਖੀ ਹੈ,
ਪਰ ਨਹੀਂ,
ਪਰ ਨਹੀਂ,
ਅਸੀਂ ਗੁਰਬਾਣੀ ਤੋਂ, ਗੁਰੂ ਦੇ ਉਪਦੇਸ਼ ਤੋਂ, ਗੁਰੂ ਦੇ ਗਿਆਨ ਤੋਂ ਦੂਰ ਹੋ ਗਏ।
ਅਸੀਂ ਗੁਰਬਾਣੀ ਤੋਂ, ਗੁਰੂ ਦੇ ਉਪਦੇਸ਼ ਤੋਂ, ਗੁਰੂ ਦੇ ਗਿਆਨ ਤੋਂ ਦੂਰ ਹੋ।